ਚੱਲ ਫੈਸਲਾ ਕਰ ਲੈ ਯਾਰ, ਦੇਰ ਕੀ ਲਾਉਣੀ। ਬਹੁਤ ਹੋ ਗਏ ਤਰਕ ਵਿਚਾਰ, ਦੇਰ ਕੀ ਲਾਉਣੀ। ਚੱਲ ਫੈਸਲਾ ਕਰ ਲੈ ਯਾਰ, ਦੇਰ ਕੀ ਲਾਉਣੀ। ਬਹੁਤ ਹੋ ਗਏ ਤਰਕ ਵਿਚਾਰ, ਦੇਰ ਕੀ ਲਾਉਣੀ। ਤੇਰੇ ਲਈ ਐ ਜੋ ਲਾਜ਼ਮੀ ਉਹੀ ਚੁਣ ਲੈ, ਆਪਣੀ ਖਾਤਰ ਇੱਕ ਮੰਜ਼ਿਲ ਦਾ ਨਕਸ਼ਾ ਬੁਣ ਲੈ। ਤੇਰੇ ਲਈ ਐ ਜੋ ਲਾਜ਼ਮੀ ਉਹੀ ਚੁਣ ਲੈ, ਆਪਣੀ ਖਾਤਰ ਇੱਕ ਮੰਜ਼ਿਲ ਦਾ ਨਕਸ਼ਾ ਬੁਣ ਲੈ। ਵਾਧੂ ਬੋਝਾ ਸੁੱਟ ਕੇ ਮਾਰ, ਦੇਰ ਕੀ ਲਾਉਣੀ। ਚੱਲ ਫੈਸਲਾ ਕਰ ਲੈ ਯਾਰ, ਦੇਰ ਕੀ ਲਾਉਣੀ। ਬਹੁਤ ਹੋ ਗਏ ਤਰਕ ਵਿਚਾਰ, ਦੇਰ ਕੀ ਲਾਉਣੀ। ਸਿਰਫ ਸੋਚਦੇ ਰਹਿੰਦੇ ਨੇ ਤੇ ਕਰਮ ਨਹੀਂ ਕਰਦੇ, ਸੁਫਨੇ ਅੰਦਰ ਬਹਿਸ਼ਤ ਵਾਲੀਆਂ ਪੌੜੀਆਂ ਚੜ੍ਹਦੇ। ਸਿਰਫ ਸੋਚਦੇ ਰਹਿੰਦੇ ਨੇ ਤੇ ਕਰਮ ਨਹੀਂ ਕਰਦੇ, ਸੁਫਨੇ ਅੰਦਰ ਬਹਿਸ਼ਤ ਵਾਲੀਆਂ ਪੌੜੀਆਂ ਚੜ੍ਹਦੇ। ਅੱਖ ਖੁੱਲ੍ਹੀ ਤੇ ਧੂੰਆਂ ਧਾਰ, ਦੇਰ ਕੀ ਲਾਉਣੀ। ਚੱਲ ਫੈਸਲਾ ਕਰ ਲੈ ਯਾਰ, ਦੇਰ ਕੀ ਲਾਉਣੀ। ਬਹੁਤ ਹੋ ਗਏ ਤਰਕ ਵਿਚਾਰ, ਦੇਰ ਕੀ ਲਾਉਣੀ। ਕਾਹਤੋਂ ਤੇਰੀਆਂ ਗੱਲਾਂ ਵਿੱਚ ਤਕਰੀਬਨ ਹੈ ਜੀ, ਧਰਤੀ ਘੁੰਮੇ ਨੇਮ ਨਾਲ ਤਾਂ ਜੀਵਨ ਹੈ ਜੀ। ਕਾਹਤੋਂ ਤੇਰੀਆਂ ਗੱਲਾਂ ਵਿੱਚ ਤਕਰੀਬਨ ਹੈ ਜੀ, ਧਰਤੀ ਘੁੰਮੇ ਨੇਮ ਨਾਲ ਤਾਂ ਜੀਵਨ ਹੈ ਜੀ। ਘੜਾ ਹੁਕਮ ਦਾ ਭਰ ਲੈ ਯਾਰ, ਦੇਰ ਕੀ ਲਾਉਣੀ। ਚੱਲ ਫੈਸਲਾ ਕਰ ਲੈ ਯਾਰ, ਦੇਰ ਕੀ ਲਾਉਣੀ। ਚੱਲ ਫੈਸਲਾ ਕਰ ਲੈ ਯਾਰ, ਦੇਰ ਕੀ ਲਾਉਣੀ। ਇੱਕੋ ਰਸਤਾ ਫੜ ਲੈ ਯਾਰ, ਦੇਰ ਕੀ ਲਾਉਣੀ। ਚੱਲ ਫੈਸਲਾ ਕਰ ਲੈ ਯਾਰ, ਦੇਰ ਕੀ ਲਾਉਣੀ। ਜ਼ਿੰਦਾਬਾਦ ਸਾਥੀਓ।
ਹੁਣ ਸਾਥੀਓ,
ਮੇਰੀ ਵੀ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਇੱਥੇ ਬੈਠੀਏ, ਆਪਾਂ ਫੈਸਲਾ ਕਰੀਏ ਇੱਥੇ ਰਹਿਣ ਦਾ, ਤਾਂ ਕਿ ਆਪਣਾ ਕੰਮ ਜਲਦ ਤੋਂ ਜਲਦ ਆਪਣਾ ਸਿਰੇ ਚੜ੍ਹ ਸਕੇ। ਤੇ ਮੈਂ ਹੁਣ ਤੁਹਾਡੇ ਸਾਹਮਣੇ ਆਪਣੇ ਗੀਤ ਨਾਲ ਹਾਜ਼ਰੀ ਲਾਉਣ ਲੱਗਾ ਕਿ ਵਾਧੂ ਬੋਝਾ ਮੋਢਿਆਂ ਉੱਤੋਂ ਲਾਹੁਣ ਦਾ ਵੇਲਾ ਏ, ਗਹਿਰੇ ਵਿੱਚੋਂ ਮੋਤੀ ਕੱਢ ਲਿਆਉਣ ਦਾ ਵੇਲਾ ਏ। ਵਾਧੂ ਬੋਝਾ ਮੋਢਿਆਂ ਉੱਤੋਂ ਲਾਹੁਣ ਦਾ ਵੇਲਾ ਏ, ਗਹਿਰੇ ਵਿੱਚੋਂ ਮੋਤੀ ਕੱਢ ਲਿਆਉਣ ਦਾ ਵੇਲਾ ਏ। ਵਾਧੂ ਬੋਝਾ ਮੋਢਿਆਂ ਉੱਤੋਂ ਲਾਹੁਣ ਦਾ ਵੇਲਾ ਏ, ਗਹਿਰੇ ਵਿੱਚੋਂ ਮੋਤੀ ਕੱਢ ਲਿਆਉਣ ਦਾ ਵੇਲਾ ਏ। ਮੇਰੇ ਹਿੱਸੇ ਦੇ ਗੀਤਾਂ ਨੂੰ ਮੈਂ ਹੀ ਗਾਉਣਾ ਏ, ਤੇਰੇ ਹਿੱਸੇ ਦੇ ਗੀਤਾਂ ਨੂੰ ਤੂੰ ਹੀ ਗਾਉਣਾ ਏ। ਕਰ ਲੈ ਕੰਠ ਖਿਆਲਾਂ ਨੂੰ, ਇਹ ਗਾਉਣ ਦਾ ਵੇਲਾ ਏ। ਵਾਧੂ ਬੋਝਾ ਮੋਢਿਆਂ ਉੱਤੋਂ ਲਾਹੁਣ ਦਾ ਵੇਲਾ ਏ, ਗਹਿਰੇ ਵਿੱਚੋਂ ਮੋਤੀ ਕੱਢ ਲਿਆਉਣ ਦਾ ਵੇਲਾ ਏ। ਇਸ਼ਕ 'ਚ ਹੋਈ ਕਮਾਈ ਵੀ ਤਾਂ ਚੰਗੀ ਹੁੰਦੀ ਐ, ਇਸ਼ਕ 'ਚ ਹੋਈ ਕਮਾਈ ਵੀ ਤਾਂ ਚੰਗੀ ਹੁੰਦੀ ਐ, ਪਰ ਹੁਣ ਉਮਰਾਂ ਐਸੀਆਂ ਇਹ ਕਮਾਉਣ ਦਾ ਵੇਲਾ ਏ। ਵਾਧੂ ਬੋਝਾ ਮੋਢਿਆਂ ਉੱਤੋਂ ਲਾਹੁਣ ਦਾ ਵੇਲਾ ਏ। ਗਹਿਰੇ ਵਿੱਚੋਂ ਮੋਤੀ ਕੱਢ ਲਿਆਉਣ ਦਾ ਵੇਲਾ ਏ। ਜਿੱਧਰ ਰਸਤਾ ਮਿਲਦਾ ਸਾਰੇ ਭੱਜੇ ਜਾਂਦੇ ਨੇ, ਜਿੱਧਰ ਰਸਤਾ ਮਿਲਦਾ ਸਾਰੇ ਭੱਜੇ ਜਾਂਦੇ ਨੇ। ਇਸ ਹਾਲ ਤੇ ਰਸਤੇ ਨਵੇਂ ਬਣਾਉਣ ਦਾ ਵੇਲਾ ਏ। ਵਾਧੂ ਬੋਝਾ ਮੋਢਿਆਂ ਉੱਤੋਂ ਲਾਹੁਣ ਦਾ ਵੇਲਾ ਏ। ਗਹਿਰੇ ਵਿੱਚੋਂ ਮੋਤੀ ਕੱਢ ਲਿਆਉਣ ਦਾ ਵੇਲਾ ਏ। ਦੇਖ ਕਲੰਦਰ ਸਾਰੀ ਦੁਨੀਆ ਰੋਈ ਜਾਂਦੀ ਐ, ਦੇਖ ਕਲੰਦਰ ਸਾਰੀ ਦੁਨੀਆ ਰੋਈ ਜਾਂਦੀ ਐ। ਜ਼ਿੰਮੇਵਾਰੀ ਵੱਡੀ ਇਹ ਹਸਾਉਣ ਦਾ ਵੇਲਾ ਏ। ਵਾਧੂ ਬੋਝਾ ਮੋਢਿਆਂ ਉੱਤੋਂ ਲਾਹੁਣ ਦਾ ਵੇਲਾ ਏ। ਗਹਿਰੇ ਵਿੱਚੋਂ ਮੋਤੀ ਕੱਢ ਲਿਆਉਣ ਦਾ ਵੇਲਾ ਏ। ਇਹ ਕੁਦਰਤ ਦੇ ਕੁੰਡਿਆਂ ਨੂੰ ਖੜਕਾਉਣ ਦਾ ਵੇਲਾ ਏ। ਇਹ ਕੁਦਰਤ ਦੇ ਕੁੰਡਿਆਂ ਨੂੰ ਖੜਕਾਉਣ ਦਾ ਵੇਲਾ ਏ। ਹਾਂਜੀ ਹਾਂ, ਇਹ ਬਿਲਕੁਲ ਪੜ੍ਹਨ ਪੜ੍ਹਾਉਣ ਦਾ ਵੇਲਾ ਏ। ਵਾਧੂ ਬੋਝਾ ਮੋਢਿਆਂ ਉੱਤੋਂ ਲਾਹੁਣ ਦਾ ਵੇਲਾ ਏ। ਗਹਿਰੇ ਵਿੱਚੋਂ ਮੋਤੀ ਕੱਢ ਲਿਆਉਣ ਦਾ ਵੇਲਾ ਏ। ਵਾਧੂ ਬੋਝਾ ਮੋਢਿਆਂ ਉੱਤੋਂ ਲਾਹੁਣ ਦਾ ਵੇਲਾ ਏ।
ਕੀ ਕਹਿੰਦੇ?
ਇੱਕ ਹੋਰ ਕਰ ਲਓ।
ਚੱਲ।